ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਰੋਜੀ ਰੋਟੀ ਨਾ ਖੋਹੀ ਜਾਵੇ।
ਹਾਲੇ ਵੀ ਨਹੀਂ, ਉਹ ਬੋਲੇ 91 ਖਾਂਦੀ ਹੈ, ਅੱਗੇ ਕੀ ਕਰੋਗੇ?
ਦੇਖੋ ਜੀ, ਅਸੀਂ ਤਾਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਤੇ ਸੜਕਾਂ ਤੇ ਰੁਲਣ ਡਿਆ ਵਾ। ਆਮ ਆਦਮੀ ਹੱਥ ਜੋੜ ਜੋੜ ਕੇ ਨੌਕਰੀਆਂ ਮੰਗਣ ਡਿਆ ਵਾ। ਉਹ ਕਹਿੰਦੇ ਕਿ ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਰੋਜ਼ਗਾਰ ਖੋਲ੍ਹੇ ਆ, ਪਰ ਸਾਡੀਆਂ ਤੇ ਖੋਹੀਆਂ ਗਈਆਂ। ਸਾਡੇ ਟੀਸੀ ਭੈਣ ਭਰਾ ਅੱਜ ਸਾਲ ਡੇਢ ਸਾਲ ਹੋ ਗਿਆ ਘਰ ਬੈਠਿਆਂ ਨੂੰ। ਕਈ ਭੈਣਾਂ ਵਾਂ ਵਿੱਚ, ਕਈ ਇਹੋ ਜਿਹੀਆਂ ਧੀਆਂ ਵਾ ਜਿਨ੍ਹਾਂ ਦੇ ਪਿਓ ਨਹੀਂ ਹੈਗੇ ਸਿਰ ਤੇ, ਉਹ ਵਿਚਾਰੀਆਂ ਤੇ ਨਾ ਉਹਨਾਂ ਦੇ ਭਰਾ ਵਾ, ਨਾ ਉਹਨਾਂ ਦੇ ਪਿਓ, ਉਹ ਵਿਚਾਰੀਆਂ ਘਰ ਬਿਠਾ ਦਿੱਤੀਆਂ ਗਈਆਂ। ਉਹ ਹੱਥ ਜੋੜਦੀਆਂ ਪਈਆਂ ਕਿ ਸਰਕਾਰ ਸਾਨੂੰ ਦੁਬਾਰਾ ਬੁਲਾ ਲਵੇ, ਇਹ ਪ੍ਰੋਜੈਕਟ ਦੁਬਾਰਾ ਚੱਲੇ, ਅਸੀਂ ਦੁਬਾਰਾ ਨੌਕਰੀਆਂ ਤੇ ਆਈਏ। ਉਹ ਨਹੀਂ ਆਉਣਗੇ ਤਾਂ ਸਾਡੀ ਨੌਕਰੀਆਂ ਨੂੰ ਵੀ ਖਤਰਾ ਹੈ। ਅਸੀਂ ਗਾਰਡ ਦੀ ਨੌਕਰੀ ਕਰਨ ਡਏ, ਸੜਕਾਂ ਦੇ ਉੱਤੇ ਬੰਨੇ, ਨਾ ਪੱਖਾ, ਨਾ ਇੱਥੇ ਕੁਰਸੀਆਂ, ਪਰ ਫਿਰ ਵੀ ਅਸੀਂ ਇਮਾਨਦਾਰੀ ਨਾਲ ਨੌਕਰੀ ਕਰਨ ਡਏ ਹਾਂ। ਤੁਸੀਂ ਸਵੇਰੇ 6 ਵਜੇ ਆਓਗੇ ਨਾ, 5 ਵਜੇ ਅਸੀਂ ਘਰੋਂ ਤੁਰਦੇ ਹਾਂ ਤੇ 6 ਵਜੇ ਅਸੀਂ ਆਪਣੇ ਸਟਾਪਾਂ ਤੇ ਪਹੁੰਚਦੇ ਹਾਂ। ਹਨੇਰਾ ਹੁੰਦਾ ਵਾ, ਧੁੰਦਾਂ ਦੇ ਵਿੱਚ ਵੀ ਅਸੀਂ ਆਉਂਦੇ ਹਾਂ, ਆਪਣੀ ਜਾਨ ਨੂੰ, ਆਪਣੀ ਇੱਜ਼ਤ ਨੂੰ ਦਾਅ ਤੇ ਲਾ ਕੇ, ਕਿਉਂਕਿ ਅਸੀਂ ਕਮਾਉਣਾ ਹੈ। ਸਾਡੇ ਬੱਚੇ ਆ ਛੋਟੇ ਛੋਟੇ, ਮੇਰੇ ਹਸਬੈਂਡ ਨਹੀਂ ਹੈਗੇ, ਮੈਂ ਸਿੰਗਲ ਲੇਡੀ ਹਾਂ ਤੇ ਮੈਂ ਕਮਾਉਣਾ ਹੈ। ਅੱਜ ਮੰਨ ਲਓ ਸਾਡੇ ਘਰ ਦਾ ਸਿਲੰਡਰ ਖਤਮ ਹੋਇਆ, ਜੇ ਤਨਖਾਹ ਨਹੀਂ ਆਊਗੀ, ਅਸੀਂ ਸਿਲੰਡਰ ਕਿੱਥੋਂ ਭਰਾਵਾਂਗੇ? ਇਹਨਾਂ ਦੇ ਬੱਚੇ ਪੜ੍ਹਦੇ ਪਏ ਆ, ਜੇ ਤਨਖਾਹ ਨਹੀਂ ਆਊਗੀ, ਬੱਚਿਆਂ ਦੀਆਂ ਫੀਸਾਂ ਕਿੱਥੋਂ ਦੇਵਾਂਗੇ? ਕੀ ਗੱਲ, ਸਰਕਾਰ ਇਹਨਾਂ ਵੱਲ ਨਹੀਂ ਦੇਖਦੀ ਪਈ? ਸਰਕਾਰ ਇਸ ਤਰ੍ਹਾਂ ਕਹਿੰਦੀ ਆਮ ਆਦਮੀ ਹੈ ਅਸੀਂ, ਸਾਡੀ ਆਮ ਆਦਮੀ ਦੀ ਤੇ ਸੁਣੀ ਨਹੀਂ ਜਾ ਰਹੀ। ਅਸੀਂ ਸਰਕਾਰ ਨੂੰ ਕਿਵੇਂ ਅੱਗੇ ਲੈ ਕੇ, ਅਸੀਂ ਸਖਤ ਤੋਂ ਸਖਤ ਕਦਮ ਚੁੱਕਾਂਗੇ। ਸਾਨੂੰ ਬਹੁਤ ਚਿਰ ਹੋ ਗਿਆ ਹੈ, ਹਰ ਵਾਰੀ ਉੱਚ ਅਧਿਕਾਰੀਆਂ ਨੂੰ, ਹਰ ਇੱਕ ਨੂੰ, ਪ੍ਰਸ਼ਾਸਨ ਦੇ ਹਰ ਇੱਕ ਨੂੰ ਅਸੀਂ ਮਿਲੇ ਆ, ਹੱਥ ਜੋੜ ਕੇ ਬੇਨਤੀਆਂ ਕੀਤੀਆਂ ਹੈ। ਜੇ ਨਹੀਂ ਤੇ ਮੈਂ ਸਰਕਾਰ ਨੂੰ ਕਹਿੰਦੀ, ਮੈਂ ਭੁੱਖ ਹੜਤਾਲ ਤੇ ਬਹੂੰਗੀ, ਕਿਉਂਕਿ ਮੇਰੇ ਬੱਚੇ ਛੋਟੇ ਛੋਟੇ ਆ, ਮੇਰੇ ਸਿਰ ਤੇ ਛੱਤ ਨਹੀਂ ਆ, ਠੀਕ ਹੈ ਨਾ? ਮੈਂ ਕਿਰਾਇਆ ਦਿੰਨੀ ਆ, ਹਰ ਮਹੀਨੇ ਮੈਨੂੰ ਕਿਰਾਇਆ ਵੀ ਦੇਣਾ ਪੈਂਦਾ ਵਾ। ਇਸ ਕਰਕੇ ਮੈਂ ਬਹੂੰਗੀ ਭੁੱਖ ਹੜਤਾਲ ਤੇ। ਤੇ ਜੇ ਇਹ ਸਰਕਾਰ ਸਾਡੀ ਨਹੀਂ ਸੁਣਦੀ ਤੇ ਜੇ ਆਮ ਆਦਮੀ ਪਾਰਟੀ ਦੀ ਸੱਚੀ ਸਰਕਾਰ ਆ, ਭਗਵੰਤ ਮਾਨ ਜੀ, ਤੁਸੀਂ ਜੇ ਗਰੀਬਾਂ ਦੀ ਸੁਣਦੇ ਹੋ ਤੇ ਇਹ ਇੱਕ ਤੁਹਾਡੇ ਅੱਗੇ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹ ਜਿਹੜਾ ਅੰਮ੍ਰਿਤਸਰ ਦਾ ਪ੍ਰੋਜੈਕਟ ਤੁਸੀਂ ਸ਼ੁਰੂ ਕੀਤਾ ਮੈਟਰੋ ਦਾ, ਇਹ ਚਲਾਓ, ਇਹ ਬਹੁਤ ਫਾਇਦੇਮੰਦ ਹੈ। ਮੰਨ ਲਓ ਕੁਛ ਚਿਰ ਤੁਹਾਨੂੰ ਘਾਟਾ ਪਿਆ ਹੈ, ਚਾਹੇ ਕੁਛ ਵੀ ਆ ਸਰਕਾਰ ਨੂੰ, ਪਰ ਸਰਕਾਰ ਹਰ ਘਾਟੇ ਦਾ ਪ੍ਰੋਜੈਕਟ ਚਲਾ ਰਹੀ ਹੈ ਤੇ ਇਹ ਵੀ ਇਹ ਸਰਕਾਰ ਨੂੰ ਇਹ ਪ੍ਰੋਜੈਕਟ ਚਲਾਉਣਾ ਪਏਗਾ। ਇਹ ਹੱਥ ਜੋੜ ਕੇ ਸਾਡੀ ਸਰਕਾਰਾਂ ਦੇ ਅੱਗੇ ਬੇਨਤੀ ਹੈ, ਗੁਜ਼ਾਰਿਸ਼ ਹੈ। ਧੰਨਵਾਦ ਜੀ। ਨੂੰ 20 ਨੂੰ ਫਿਰ ਪੂਰਾ ਮਹੀਨਾ ਹੀ ਟੱਪ ਗਈਆਂ। ਅਸੀਂ ਮਜਬੂਰ ਹੋ ਕੇ ਆਏ ਆ ਮੀਡੀਆ ਦੇ ਅੱਗੇ ਕਿ ਸਾਡੀਆਂ ਤਨਖਾਹਾਂ ਸਾਨੂੰ ਪਾਈਆਂ ਜਾਣ। ਔਰ ਸੈਕੰਡਲੀ ਗੱਲ, ਸਰਕਾਰ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਪ੍ਰੋਜੈਕਟ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਉਹ ਘਾਟੇ ਦੇ ਪ੍ਰੋਜੈਕਟ ਜਿਹੜੇ ਚਲਾਉਂਦੀ ਹੈ ਤਾਂ ਕਿ ਜਨਤਾ ਨੂੰ ਸਹੂਲਤ ਮਿਲੇ, ਤੇ ਇਹ ਵੀ ਜਿਹੜਾ ਪ੍ਰੋਜੈਕਟ ਹੈ, ਇਹ ਜਨਤਾ ਦੇ ਲਈ, ਇਹ ਪਬਲਿਕ ਦੇ ਲਈ ਬਹੁਤ ਫਾਇਦੇਮੰਦ ਹੈ, ਬੱਚਿਆਂ ਦੇ ਲਈ, ਜਿਹੜੇ ਵਪਾਰੀ ਵਰਗ ਹੈ ਉਹਨਾਂ ਦੇ ਲਈ, ਸਕੂਲ ਕਾਲਜ ਗੋਇੰਗ ਗਰਲ, ਜਿਹੜੀਆਂ ਕੁੜੀਆਂ ਇੱਥੇ ਸੇਫ ਜਾਂਦੀਆਂ ਸੀ, ਸੇਫ ਆਉਂਦੀਆਂ ਸੀ। ਜਿਵੇਂ ਕਿ ਹੁਣ ਫ੍ਰੀ ਬੱਸਾਂ ਪੰਜ ਇਹਨਾਂ ਨੇ ਚਲਾਈਆਂ ਹੈ, ਉਹ ਬੱਸਾਂ ਦੇ ਵਿੱਚ ਜਿਵੇਂ ਫ੍ਰੀ ਦੇ ਵਿੱਚ ਕਈ ਨਸ਼ੇੜੀ ਬਹਿ ਜਾਂਦੇ ਆ, ਨਸ਼ਾ ਕਰਨ ਵਾਲੇ, ਸਾਡੀਆਂ ਮੈਡਮਾਂ ਡਿਊਟੀ ਕਰਦੀਆਂ, ਕਈ ਵਾਰੀ ਬਦਤਮੀਜ਼ੀ ਹੋਈ ਹੈ ਉਹਨਾਂ ਦੇ ਨਾਲ। ਅਸੀਂ ਸਰਕਾਰ ਅੱਗੇ ਕਵਾਂਗੇ ਬੱਸਾਂ ਚਲਾਈਆਂ ਜਾਣ, ਇਹਦਾ ਕਿਰਾਇਆ ਲਾਇਆ ਜਾਵੇ ਔਰ ਬੱਸਾਂ ਨੂੰ ਇਹ ਦੁਬਾਰਾ ਇਸ ਤਰ੍ਹਾਂ ਇਹ ਜਿਹੜੀ ਸਰਵਿਸ ਹੈ ਸ਼ੁਰੂ ਕੀਤੀ ਜਾਵੇ।
ਮਹੀਨੇ ਹੋ ਗਏ ਆ, ਤਨਖਾਹਾਂ ਨਹੀਂ ਪਈਆਂ।
ਤੇ ਜਿਹੜੇ ਜੋ ਵੀ ਮੈਟਰੋ ਵਿੱਚ ਕੰਮ ਕਰ ਰਿਹਾ, ਉਹ ਇੱਕ ਮਜਬੂਰ ਇਨਸਾਨ ਹੀ ਆ ਜਿਹੜਾ ਇੱਥੇ ਕੰਮ ਕਰ ਰਿਹਾ। ਜੇ ਕਿਸੇ ਦੇ ਘਰ ਵਧੀਆ ਸਿਸਟਮ ਚੱਲਦਾ ਹੋਵੇ ਤੇ ਇੰਨੀ ਲੋੜ ਨਹੀਂ ਪੈਂਦੀ। ਤੇ ਵੇਖੋ ਵੀ ਕਿੰਨੇ ਖਰਚੇ ਆ। ਕੋਈ ਵੀ ਗਰੀਬ ਆਦਮੀ, 40 ਰੁਪਈਏ ਤੇ ਆਟਾ ਹੀ ਆ, 50-60 ਰੁਪਈਏ ਦੁੱਧ ਆ ਤੇ ਬੱਚਿਆਂ ਦੀਆਂ ਫੀਸਾਂ, ਫਿਰ ਲਾ ਲਓ ਵੀ ਡਿਟੇਲ ਵੇਖੀਏ ਤੇ ਬੜੀ ਲੰਮੀ ਚੌੜੀ ਖਰਚੇ ਦੀ ਬਣ ਜਾਂਦੀ। ਕਿਸੇ ਨੇ ਕੋਈ ਚੀਜ਼ ਲਈ ਕਿਸ਼ਤਾਂ ਤੇ, ਉਹ ਕਿਸ਼ਤ ਦੇਣੀ ਹੁੰਦੀ ਆ ਜਾਂ ਕੋਈ ਕਮੇਟੀ ਮਾੜੀ ਮੋਟੀ ਪਾਉਂਦਾ। ਇਸ ਕਰਕੇ ਬਹੁਤ ਜਿਹੜੀ ਆ ਘਰੋਂ ਘਰੀ ਇਸ ਚੀਜ਼ ਦੀ ਤੰਗੀ ਚੱਲਦੀ ਆ, ਜਿਸ ਨੂੰ ਮੁੱਖ ਰੱਖ ਕੇ ਅੱਜ ਸਾਰੇ ਮੇਰੀਆਂ ਭੈਣਾਂ, ਵੀਰ, ਗਾਰਡ ਸਫਾਈ ਵਾਲੇ ਸਾਰੇ ਇਕੱਠੇ ਹੋਏ ਆ। ਤੇ ਇੱਕ ਤੇ ਸਾਡਾ ਤਨਖਾਹਾਂ ਦਾ ਜਿਹੜਾ ਆ ਵੀ ਮਹੀਨਾ ਖਤਮ ਹੋ ਗਿਆ, ਮਾਰਚ ਦੀ ਬਾਕੀ ਆ। ਇੱਕ ਸਾਡਾ ਵੇਖੋ ਜੀ ਏਰੀਅਰ ਫਸਿਆ ਪਿਆ, ਉਹਦਾ ਕੋਈ ਆਗ ਮੁੱਢ ਨਹੀਂ ਸਾਨੂੰ ਦਿਸ ਰਿਹਾ। ਇਸ ਕਰਕੇ ਤੀਜਾ ਨੰਬਰ ਇਹ ਆ ਵੀ ਜਿਹੜੀਆਂ ਬੱਸਾਂ ਚੱਲ ਨਹੀਂ ਰਹੀਆਂ, ਉਹ ਅਸੀਂ ਜਿਹੜੇ ਸੰਬੰਧਿਤ ਅਧਿਕਾਰੀ ਨੇ, ਅਫਸਰ ਸਾਹਿਬਾਨ ਨੇ ਜਾਂ ਉੱਤੇ ਲੀਡਰ ਸਾਹਿਬਾਨ ਨੇ, ਸਰਕਾਰ ਆ, ਉਹਨਾਂ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਜਲਦੀ ਹੋ ਸਕੇ ਤੇ ਇਸ ਸਹੂਲਤ ਨੂੰ ਜਿਹੜਾ ਲਾਗੂ ਕੀਤਾ ਜਾਏ, ਬੱਸਾਂ ਚਲਾਈਆਂ ਜਾਣ, ਤਾਂ ਕਿ ਸ਼ਹਿਰ ਵਾਸੀਆਂ ਨੂੰ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ। ਤੇ ਕਿਤੇ ਨਾ ਕਿਤੇ ਇਹ ਹੈ ਕਿ ਸਾਡਾ ਤੇ ਰੁਜ਼ਗਾਰ ਇਹਦੇ ਨਾਲ ਜੁੜਿਆ ਹੀ ਹੈਗਾ, ਪਰ ਜਿਹੜੇ ਲੋਕ, ਲੋਕਲ ਲੋਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਆ, ਆਪਣਾ ਕੰਮਕਾਰ ਕਰਦੇ ਆ, ਜਾਂ ਕੋਈ ਬਿਜ਼ਨਸ ਕਰਦਾ ਜਾਂ ਕੋਈ ਦਿਹਾੜੀਦਾਰ ਆ, ਬੱਚੇ ਸਟੂਡੈਂਟ ਪੜ੍ਹਨ ਵਾਲੇ ਆ, ਉਹਨਾਂ ਦੇ ਕੰਮ 'ਚ ਵੀ ਜਿਹੜੀ ਇਹ ਬੱਸਾਂ ਰੁਕਣ ਕਰਕੇ ਬ੍ਰੇਕ ਲੱਗਦੀ ਆ। ਇਸ ਕਰਕੇ ਇਹ ਸਾਡੀਆਂ ਬੇਨਤੀਆਂ ਵੀ ਪ੍ਰਵਾਨ ਕੀਤੀਆਂ ਜਾਣ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਕੀ ਲੱਗਦਾ, ਤਨਖਾਹਾਂ ਕਿਉਂ ਨਹੀਂ ਆਉਂਦੀਆਂ ਪਈਆਂ?
ਇਹ ਤੇ ਵੇਖੋ ਜੀ, ਇਹੋ ਤੇ ਅਸੀਂ ਪੁੱਛਣ ਵਾਸਤੇ ਇਕੱਠੇ ਹੋਏ ਆ, ਕਿਉਂਕਿ ਵੇਖੋ ਕੋਈ 20, 25, ਕੋਈ 30 ਕਿਲੋਮੀਟਰ ਤੋਂ ਆ ਰਿਹਾ, ਕਿੰਨਾ ਪੈਟਰੋਲ ਮਹਿੰਗਾ ਵਾ, ਰੋਜ਼ 100 ਦਾ ਲੱਗਦਾ। ਤੇ ਫਿਰ ਟਾਈਮ ਸਿਰ ਪੈਸੇ ਨਾ ਮਿਲਣ, ਤਨਖਾਹ ਨਾ ਮਿਲੇ, ਫਿਰ ਆਪਾਂ ਕਿਵੇਂ ਆਪਾਂ ਪੈਰ ਪੁੱਟਾਂਗੇ? ਇਸ ਕਰਕੇ ਜਿਹੜਾ ਵਾ ਵੀ ਸਾਡੀ ਸੁਣਵਾਈ ਕੀਤੀ ਜਾਏ ਤੇ ਜਿਹੜਾ ਸਾਡਾ ਬਣਦਾ ਹੱਕ ਆ, ਉਹ ਜ਼ਰੂਰ ਸਾਡਾ।
ਜੇ ਹਜੇ ਵੀ ਤਨਖਾਹਾਂ ਨਹੀਂ ਆਉਂਦੀਆਂ, ਤੁਹਾਡੇ ਵੱਲੋਂ ਕਿਹੜੇ ਕਦਮ ਆ ਜਿਹੜੇ ਚੁੱਕੇ ਜਾਣਗੇ?
ਅਜੇ ਤੇ ਅਸੀਂ ਇਹੋ ਬੇਨਤੀ ਕਰਦੇ ਹਾਂ, ਫਿਰ ਅੱਗੇ ਵੇਖਾਂਗੇ ਜੋ ਸਲਾਹ ਬਣੇਗੀ।
ਜੀ, ਬਹੁਤ ਬਹੁਤ ਹਾਂਜੀ।
ਆਪਣਾ ਨਾਮ ਦੱਸ ਕੇ ਪਹਿਲੇ।
ਮੇਰਾ ਨਾਮ ਜੀ ਸੁਨੀਲ ਕੁਮਾਰ ਹੈ। ਔਰ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੈਕਾਰੇ ਨਾਲ ਸ਼ੁਰੂਆਤ ਕਰਦੇ ਹਾਂ। ਬੇਨਤੀ ਆ ਕਿ ਸਾਡੀਆਂ 2 ਮਹੀਨੇ ਦੀਆਂ ਸੈਲਰੀਆਂ ਹੋਈਆਂ ਜੀ, ਉਹ ਨਹੀਂ ਮਿਲ ਰਹੀਆਂ। ਸਾਡਾ ਜਿਹੜਾ ਆਪਣਾ ਪਹਿਲਾਂ ਤਾਂ ਪੀਐਫ ਆ, ਉਹ ਵੀ ਕਲੀਅਰ ਨਹੀਂ ਆ, 4-4 ਮਹੀਨੇ ਦਾ ਸਾਡਾ ਪੀਐਫ ਥੱਲੇ ਪਿਆ ਵਾ। ਔਰ ਜੇ ਕਿਸੇ ਨੂੰ ਸੈਲਰੀ ਦਾ ਪੁੱਛੋ, ਡਿਪੂ 'ਚ ਜਾ ਕੇ ਪੁੱਛਦੇ ਆ, ਉਹ ਕਹਿੰਦੇ ਆ ਕਿ ਚੈੱਕ ਪਾਸ ਕਰ ਦਿੱਤਾ ਆ। ਕਮਿਸ਼ਨਰ ਸਾਹਿਬ ਨੂੰ ਪੁੱਛਿਆ, ਉਹ ਵੀ ਕਹਿ ਰਹੇ ਆ ਕਿ ਜਿਹੜਾ ਤੁਹਾਡਾ ਚੈੱਕ ਜਿਹੜਾ ਸਾਈਨ ਹੋ ਚੁੱਕਾ ਵਾ, ਤੁਹਾਡੀਆਂ ਸੈਲਰੀਆਂ ਪੈ ਜਾਣੀਆਂ ਚਾਹੀਦੀਆਂ ਸੀਗੀਆਂ, ਕਿਉਂ ਨਹੀਂ ਪਈਆਂ? ਸਾਡੀਆਂ ਸੈਲਰੀਆਂ ਐਸਐਮਐਸ ਕੰਪਨੀ ਵੱਲੋਂ ਨਹੀਂ ਪੈ ਰਹੀਆਂ। ਔਰ ਸਾਡਾ ਏਰੀਅਰ ਉਹ ਵੀ ਹਾਲੇ ਤੱਕ ਸਾਨੂੰ ਪ੍ਰੋਪਰ ਨਹੀਂ ਮਿਲਿਆ। ਸਾਡੀ ਸਿਕਿਉਰਿਟੀ ਇਹਨਾਂ ਕੋਲ ਜਮ੍ਹਾਂ ਵਾ, ਉਹਦਾ ਵੀ ਕੋਈ ਹਿਸਾਬ ਨਹੀਂ ਦੱਸਦੇ ਪਏ। ਜੇ ਆਪਾਂ ਮਤਲਬ ਕਿ ਲੈ ਲਓ ਕਿ 10 ਨੂੰ ਪੁੱਛੀਦਾ, 10 ਦੇ ਵਿੱਚੋਂ ਪੰਜਾਂ ਦਾ ਇਹ ਜਵਾਬ ਹੁੰਦਾ ਵਾ ਕਿ ਬੱਸਾਂ ਇਹ ਪਤਾ ਨਹੀਂ ਜੀ ਬੰਦ ਹੋ ਜਾਣੀਆਂ। ਸਾਨੂੰ ਕਨਫਿਊਜ਼ ਅਸੀਂ ਹੋ ਚੁੱਕੇ ਆ ਤੇ ਇੰਨੇ ਕੁ ਮੈਂਟਲੀ ਹਰਾਸਮੈਂਟ ਹੋ ਚੁੱਕੇ ਆ ਕਿ ਇਹਨਾਂ ਦੀ ਵਜ੍ਹਾ ਨਾਲ ਸਾਨੂੰ ਕੁਝ ਸਮਝ ਨਹੀਂ ਆ ਰਹੀ ਅਸੀਂ ਕਰੀਏ ਤੇ ਕੀ ਕਰੀਏ। ਸਾਡਾ ਘੱਟੋ ਘੱਟ ਨਹੀਂ 35-40 ਹਜ਼ਾਰ ਰੁਪਈਆ ਇਕੱਲੇ ਇਕੱਲੇ ਬੰਦੇ ਦਾ ਡੁੱਬ ਰਿਹਾ ਤੇ ਘੱਟੋ ਘੱਟ 250-300 ਬੰਦਾ ਹੈ ਇੱਥੇ ਮੈਟਰੋ 'ਚ। ਤੇ ਮੰਨ ਲਓ ਸਾਡੇ ਪੈਸੇ ਨਾ ਮਿਲੇ ਤੇ ਅਸੀਂ ਤਾਂ 40-40 ਹਜ਼ਾਰ ਰੁਪਈਆ ਸਾਡਾ ਗਿਆ, ਸੇਵਾ ਹੀ ਕੀਤੀ ਅਸੀਂ ਤੇ ਰੱਜਣ ਵਾਲੇ ਫਿਰੇ। ਤੇ ਸਾਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਹੱਕ ਆ ਸਾਨੂੰ ਦਵਾਇਆ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ, ਇੱਕ ਅੱਧੀ ਵਾਰੀ ਇਹਨਾਂ ਨੂੰ ਹੋਰ ਪੁੱਛਾਂਗੇ, ਉਸ ਤੋਂ ਬਾਅਦ ਅਸੀਂ ਆਪਣੀਆਂ ਬੈਂਕ ਸਟੇਟਮੈਂਟ ਔਰ ਪੀਐਫ ਸਟੇਟਮੈਂਟ ਇਹ ਨਾਲ ਦੋਨੋਂ ਚੀਜ਼ਾਂ ਲਗਾ ਕੇ ਕਮਿਸ਼ਨਰ ਸਾਹਿਬ, ਸੀਓ ਸਾਹਿਬ, ਚੰਡੀਗੜ੍ਹ ਕਮਿਸ਼ਨਰ ਸਾਹਿਬ ਔਰ ਇੱਕ ਸਾਡੇ ਜਿਹੜੇ ਮੇਨ ਬੰਦੇ ਨੇ, ਅਸੀਂ ਉਹਨਾਂ ਨੂੰ ਦੇਵਾਂਗੇ ਜਿਹੜੇ ਸਾਨੂੰ ਹਰ ਵਾਰੀ ਸਪੋਰਟ ਕਰਦੇ ਨੇ। ਤੇ ਕੋਸ਼ਿਸ਼ ਉਹਨਾਂ ਕੋਲ, ਚਲੋ ਇਹਨਾਂ ਕੋਲੋਂ ਹੀ ਸਾਡਾ ਮਸਲਾ ਹੱਲ ਹੋ ਜੇ ਤਾਂ ਵਧੀਆ ਗੱਲ ਆ, ਨਹੀਂ ਤੇ ਫਿਰ ਅਸੀਂ ਉਹਨਾਂ ਕੋਲੋਂ ਪਹੁੰਚ ਕਰਾਂਗੇ।
ਆਪਣਾ ਨਾਮ ਦੱਸ ਕੇ ਤੇ ਅੱਜ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੇ ਇਕੱਠੇ ਹੋਏ ਹੋ?
ਮੇਰਾ ਨਾਮ ਸ਼ੀਤਲ ਹੈ, ਮੈਂ ਸਿੰਗਲ ਲੇਡੀਜ਼ ਹਾਂ, ਮੇਰੀਆਂ ਦੋ ਬੇਟੀਆਂ। ਸਾਨੂੰ ਬੜਾ ਇੱਥੋਂ ਦੀ ਉਮੀਦ ਹੈ, ਸਾਡੀ ਡਿਊਟੀ ਰਵੇ ਤੇ ਬੱਸਾਂ ਚੱਲਣ ਬਸ। ਸਾਡੀਆਂ ਤਨਖਾਹਾਂ ਸਾਨੂੰ ਟਾਈਮ ਨਾਲ ਮਿਲਣ, ਸਾਡਾ ਏਰੀਅਰ ਉਹ ਸਾਨੂੰ ਮਿਲੇ, ਜੋ ਵੀ ਸਾਡਾ ਹੈਗਾ ਉਹ ਸਾਨੂੰ ਵਾਪਸ ਆਵੇ।
ਨਾਮ ਦੱਸ ਕੇ ਤੇ ਅੱਜ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਨੀਤੂ ਬਾਲਾ ਹੈ। ਅਸੀਂ ਸਾਰੇ ਇੱਥੇ ਸੈਲਰੀ ਦੇ ਮਸਲੇ 'ਚ ਇਕੱਠੇ ਹੋਏ ਹਾਂ। ਸਾਡੀ 2 ਮਹੀਨੇ ਦੀ ਸੈਲਰੀ ਪੈਂਡਿੰਗ ਹੈ। ਤੁਸੀਂ ਦੱਸੋ ਅਸੀਂ ਕੀ ਕਰੀਏ? ਛੋਟੇ ਛੋਟੇ ਬੱਚੇ, ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਅਸੀਂ ਕਿੱਥੇ ਜਾਈਏ? ਜੇ ਸਾਨੂੰ ਇਹਨਾਂ ਨੂੰ ਤਨਖਾਹਾਂ ਵੱਲੋਂ ਪੁੱਛੀਏ, ਅਸੀਂ ਆਪਣੇ ਆਫੀਸਰਾਂ ਨੂੰ ਤਨਖਾਹਾਂ ਵੱਲੋਂ ਪੁੱਛੋ, ਉਹ ਕਹਿੰਦੇ ਆ ਜੀ ਸਾਨੂੰ ਅਸੀਂ ਕਿੱਥੇ ਲਈਏ, ਕਿੱਥੇ ਅਸੀਂ ਕਿਹਨਾਂ ਕੋਲ ਜਾਈਏ? ਸਾਨੂੰ ਇੰਨਾ ਦੱਸਿਆ ਜਾਵੇ ਕਿ ਅਸੀਂ ਕਿਹਨਾਂ ਕੋਲ ਜਾ ਕੇ ਉਹਨਾਂ ਨੂੰ ਪੁੱਛੀਏ ਕਿ ਹਾਂ ਬਈ ਸਾਡੀਆਂ ਤਨਖਾਹਾਂ ਦਿਓ, ਅਸੀਂ ਕਿੱਥੋਂ ਤਨਖਾਹਾਂ ਲਈਏ? ਬਿਨਾਂ ਤਨਖਾਹਾਂ ਦੇ ਤਾਂ ਅਸੀਂ ਡਿਊਟੀਆਂ ਕਰ ਸਕਦੇ ਹਾਂ, ਬਟ ਇਹ ਕਿ ਬੱਚਿਆਂ ਨੂੰ ਕਿੱਦਾਂ ਅਸੀਂ ਪਾਲੀਏ ਕਿ ਬਿਨਾਂ ਤਨਖਾਹਾਂ ਦੇ? ਸਾਰੇ ਘਰ ਦੇ ਖਰਚੇ ਆ, ਸਭ ਕੁਝ ਹੈ, ਕਿਸ ਤਰ੍ਹਾਂ ਐਡਜਸਟਮੈਂਟ ਕਰੀਏ? ਸਾਨੂੰ ਇਹ ਮਸਲਾ ਹੈ, ਕਮ ਸੇ ਕਮ ਬੱਸਾਂ ਚਲਾਓ, ਸਾਡੀਆਂ ਸੈਲਰੀਆਂ ਪਾਓ ਤੇ ਸਾਨੂੰ ਕੁਝ ਪਤਾ ਲੱਗੇ ਕਿ ਹਾਂ ਬਈ ਅਸੀਂ ਕੰਮ ਕਰ ਰਹੇ ਹਾਂ। ਤਨਖਾਹਾਂ ਮੰਗਦੇ ਆ ਤੇ ਸਾਨੂੰ ਕਈਆਂ ਨੂੰ ਕੱਢਣ ਦੀਆਂ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਨੂੰ ਜੌਬ ਤੋਂ ਕੱਢ ਦਿੱਤਾ ਜਾਏਗਾ ਜਾਂ ਡਿਊਟੀਆਂ ਫਿਰ ਇੱਧਰ ਉੱਧਰ ਸੁੱਟ ਦਿੰਦੇ ਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਾਡੀਆਂ ਤਨਖਾਹਾਂ ਦਿਓ, ਅਸੀਂ ਆਪਣਾ ਹੱਕ ਮੰਗਣ ਡਏ ਆ। ਅਸੀਂ ਸਵੇਰੇ 6 ਵਜੇ ਆਉਂਦੇ ਆ, ਮੀਂਹ ਜਾਵੇ, ਹਨੇਰੀ ਜਾਵੇ, ਕੁਛ ਜਾਵੇ, ਅਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਭੁਗਤਾਉਂਦੇ ਆ 6 ਤੋਂ 2 ਵਜੇ ਤੱਕ ਜੇ। ਤੇ ਬਾਕੀ ਜਿਹੜੇ ਗਾਰਡ ਹੈ, ਜਿਹੜੇ ਦੂਸਰੇ ਗਾਰਡ ਆ, ਪੂਰੇ ਦੇ ਰਾਤ ਇੱਥੇ ਰਾਤ ਰਿਸਕ ਹੁੰਦਾ ਵਾ, ਸਾਡੇ ਗਾਰਡ ਫਿਰ ਵੀ ਇੱਥੇ ਆਪਣੀ ਜਾਨ ਬਣਾ ਕੇ ਵੀ ਇੱਥੇ ਡਿਊਟੀਆਂ ਕਰਨ ਡਏ ਆ, ਤੇ ਫਿਰ ਉਹਨਾਂ ਨੂੰ ਤਨਖਾਹਾਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਠੀਕ ਹੈ, ਸਾਨੂੰ ਤਨਖਾਹਾਂ ਦਿਓ। ਪਹਿਲਾਂ ਤਾਂ ਤੁਹਾਨੂੰ ਜਿਵੇਂ ਕਿ ਪਹਿਲਾਂ ਵੀ ਦੱਸ ਚੁੱਕੇ ਆ ਕਿ ਤਨਖਾਹਾਂ 7 ਨੂੰ ਆਉਂਦੀਆਂ ਸੀ, 10 ਨੂੰ, 20 ਨੂੰ, ਫਿਰ ਪੂਰਾ ਮਹੀਨਾ ਹੀ ਟੱਪ ਗਈਆਂ। ਅਸੀਂ ਮਜਬੂਰ ਹੋ ਕੇ ਆਏ ਆ ਮੀਡੀਆ ਦੇ ਅੱਗੇ ਕਿ ਸਾਡੀਆਂ ਤਨਖਾਹਾਂ ਸਾਨੂੰ ਪਾਈਆਂ ਜਾਣ। ਔਰ ਸੈਕੰਡਲੀ ਗੱਲ, ਸਰਕਾਰ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਇਹ ਪ੍ਰੋਜੈਕਟ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਉਹ ਘਾਟੇ ਦੇ ਪ੍ਰੋਜੈਕਟ ਜਿਹੜੇ ਚਲਾਉਂਦੀ ਹੈ ਤਾਂ ਕਿ ਜਨਤਾ ਨੂੰ ਸਹੂਲਤ ਮਿਲੇ, ਤੇ ਇਹ ਵੀ ਜਿਹੜਾ ਪ੍ਰੋਜੈਕਟ ਹੈ ਇਹ ਜਨਤਾ ਦੇ ਲਈ ਹੈ, ਪਬਲਿਕ ਦੇ ਲਈ ਬਹੁਤ ਫਾਇਦੇਮੰਦ ਹੈ, ਬੱਚਿਆਂ ਦੇ ਲਈ, ਜਿਹੜੇ ਵਪਾਰੀ ਵਰਗ ਹੈ ਉਹਨਾਂ ਦੇ ਲਈ, ਸਕੂਲ ਕਾਲਜ ਗੋਇੰਗ ਗਰਲ, ਜਿਹੜੀਆਂ ਕੁੜੀਆਂ ਇੱਥੇ ਸੇਫ ਜਾਂਦੀਆਂ ਸੀ, ਸੇਫ ਆਉਂਦੀਆਂ ਸੀ। ਜਿਵੇਂ ਕਿ ਹੁਣ ਫ੍ਰੀ ਬੱਸਾਂ ਪੰਜ ਇਹਨਾਂ ਨੇ ਚਲਾਈਆਂ ਹੈ, ਉਹ ਬੱਸਾਂ ਦੇ ਵਿੱਚ ਜਿਵੇਂ ਫ੍ਰੀ ਦੇ ਵਿੱਚ ਕਈ ਨਸ਼ੇੜੀ ਬਹਿ ਜਾਂਦੇ ਆ।